ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਜੀ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਬਹੁਤ ਵਧੀਆ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਸੋ ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਥੋੜਾ ਅਲੱਗ ਵਿਸ਼ਾ ਆ, ਹਸਬੰਡ ਤੇ ਵਾਈਫ ਨੂੰ ਲੈ ਕੇ ਹਨਾ ਇੱਕ ਵਿਸ਼ਾ ਹੈਗਾ, ਤੇ ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਹੋਣਾ ਵੀ ਲਿਖਿਆ ਹੈ ਪਤਨੀਆਂ ਦੀ ਡਿਮਾਂਡ ਹਨਾ। ਸੋ ਦੋਸਤੋ, ਵਿਆਹ ਤੋਂ ਬਾਅਦ ਹਨਾ ਪਤਨੀ ਦੀ ਵੀ ਤੇ ਪਤੀ ਦੀ ਵੀ, ਦੋਨਾਂ ਦੀ ਲਾਈਫ 'ਚ ਬਹੁਤ ਚੇਂਜਸ ਹੁੰਦੇ ਨੇ ਹਨਾ। ਇੱਕ ਦੂਜੇ ਪ੍ਰਤੀ ਰਿਸਪੌਂਸਿਬਿਲਿਟੀਜ਼ ਵੱਧ ਜਾਂਦੀਆਂ ਹਨਾ ਹਸਬੰਡ ਵਾਈਫ ਦੀਆਂ ਹਨਾ, ਕਿਉਂਕਿ ਦੋ ਪਰਿਵਾਰ ਜੁੜਦੇ ਹਨਾ। ਸੋ ਵਿਆਹ ਤੋਂ ਬਾਅਦ ਹਨਾ ਜ਼ਿਆਦਾਤਰ ਅੱਜ ਦੇ ਸਮੇਂ 'ਚ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ ਵੀ ਕੁੜੀਆਂ ਕਹਿੰਦੀਆਂ ਵੀ ਅਸੀਂ ਜੌਬ ਕਰਨੀ ਆ ਹਨਾ ਮੈਰਿਜ ਤੋਂ ਬਾਅਦ ਹਨਾ। ਬਟ ਕਈ ਫੈਮਲੀਆਂ ਐਸੀਆਂ ਨੇ ਜਿਹੜੀਆਂ ਇਹ ਅਲਾਉ ਨਹੀਂ ਕਰਦੀਆਂ ਹੈਗੀਆਂ ਵੀ ਕੁੜੀ ਬਾਹਰ ਜੌਬ ਕਰੇ ਹਨਾ, ਵੀ ਉਹ ਘਰੇ ਰਵੇ, ਘਰ ਦਾ ਕੰਮ ਸਮਝੇ, ਬੱਚਿਆਂ ਨੂੰ ਸਾਂਭੇ ਹਨਾ, ਸਾਰਾ ਕੁਝ ਦੇਖੇ ਹਨਾ, ਵੀ ਬਾਹਰ ਜੌਬ ਨਹੀਂ ਕਰਨੀ ਹੈਗੀ। ਤੇ ਬਟ ਕਈ ਫੈਮਲੀਆਂ ਅਲਾਉ ਕਰ ਦਿੰਦੀਆਂ ਵੀ ਹਾਂ ਜੌਬ ਕਰਨੀ ਆ। ਅੱਜ ਆਪਾਂ ਗੱਲ ਕਰਾਂਗੇ ਵੀ ਇਹ ਡਿਮਾਂਡ ਕੁੜੀਆਂ ਦੀ ਸਹੀ ਜਾਂ ਜੌਬ ਕਰਨੀ ਜਾਂ ਗਲਤ ਆ। ਸੋ ਇੱਥੇ ਹਰੇਕ ਬੰਦੇ ਦੀ ਅਲੱਗ-ਅਲੱਗ ਸੋਚ ਹੋ ਸਕਦੀ ਹੈ ਹਨਾ, ਬਟ ਮੇਰੀ ਸੋਚ ਇਹ ਹੈ ਕਿ ਅੱਜ ਦੇ ਸਮੇਂ ਵਿੱਚ, ਅੱਜ ਦੇ ਮਹਿੰਗਾਈ ਦੇ ਦੌਰ ਵਿੱਚ ਜੇ ਇੱਕ ਫੈਮਿਲੀ ਹੈ ਨਾ, ਉਹ 'ਚ ਦੋ ਪਰਸਨ ਕਮਾਉਣ ਵਾਲੇ ਹੋਣ ਤਾਂ ਲਾਈਫ ਵਧੀਆ ਚੱਲਦੀ ਹੈ ਹਨਾ। ਕਿਉਂਕਿ ਜੇ ਕੁੜੀ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੀ ਹੈਲਪ ਕਰਨਾ ਚਾਹੁੰਦੀ ਹੈ ਨਾ, ਤਾਂ ਤੁਹਾਡੀ ਫਾਈਨੈਂਸ਼ੀਅਲੀ ਜਿਹੜੀ ਹੈਗੀ ਹੈ ਨਾ ਕੰਡੀਸ਼ਨ, ਉਹ ਸੋਲਿਡ ਹੋ ਜਾਂਦੀ ਹੈ ਨਾ। ਕਿਉਂਕਿ ਹਰ ਕਿਸੇ ਨੂੰ ਹੱਕ ਹੈ ਨਾ ਆਪਣੀ ਲਾਈਫ ਆਪਣੇ ਹਿਸਾਬ ਨਾਲ ਜਿਉਣ ਦਾ। ਜੇ ਕੁੜੀ ਚਾਹੁੰਦੀ ਹੈ ਜੋਬ ਕਰਨੀ, ਮੇਰੇ ਹਿਸਾਬ ਨਾਲ ਇਹ 'ਚ ਕੋਈ ਗਲਤ ਨਹੀਂ ਹੈਗੀ ਗੱਲ ਵੀ ਹਾਂ ਕੁੜੀ ਜੋਬ ਕਰ ਸਕਦੀ ਹੈ ਨਾ, ਉਹਦੇ ਨਾਲ ਤੁਹਾਡਾ ਬਹੁਤ ਫਾਇਦਾ ਹੋ ਸਕਦਾ ਤੇ ਤੁਸੀਂ ਫਾਈਨੈਂਸ਼ੀਅਲੀ ਸਟਰੋਂਗ ਹੋ ਸਕਦੇ ਹੋ ਤੇ ਤੁਹਾਡੀ ਆਉਣ ਵਾਲੀ ਫਿਊਚਰ ਵਾਲੀ ਲਾਈਫ ਨਾ ਤੁਹਾਡੇ ਬੱਚਿਆਂ ਲਈ ਵੀ ਬਹੁਤ ਹੈਲਪਫੁਲ ਹੋਊਗਾ ਨਾ ਇਹ ਚੀਜ਼। ਸੋ ਮੇਰੇ ਹਿਸਾਬ ਨਾਲ ਤਾਂ ਕੁੜੀ ਜੇ ਜੋਬ ਕਰਨਾ ਚਾਹੁੰਦੀ ਹੈ, ਉਹਨੂੰ ਕਰ ਲੈਣੀ ਚਾਹੀਦੀ ਆ, ਉਹਨੂੰ ਰੋਕਣਾ ਨਹੀਂ ਚਾਹੀਦਾ ਹੈਗਾ। ਬਟ ਤੇ ਹਰੇਕ ਬੰਦੇ ਦੀ ਅਲੱਗ-ਅਲੱਗ ਸੋਚ ਹੁੰਦੀ ਹੈ, ਕਈ ਇਸ ਚੀਜ਼ ਨੂੰ ਅਲਾਉ ਕਰਦੇ, ਕਈ ਨਹੀਂ ਕਰਦੇ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।